ਸਭ ਮੈਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਈ ਸੀ ਵੀ ਮੈਂ ਮੰਮੀ ਤੁਹਾਡੀ ਤੀ ਬਣ ਕੇ ਰਹੂੰਗੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ ਇਹ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ ਸਾਡਾ ਘਰ-ਬਾਰ ਸਾਡੀ ਜ਼ਮੀਨ ਜਾਇਦਾਦ ਬਕਿਆ ਗਈ ਤੂੰ ਇਨਾ ਪੈਸਾ ਤੇਰੇ ਤੇ ਲਾ ਕੇ ਸੀ ਤੈਨੂੰ ਤੁਰਤ ਸਾਡੀ ਕਦਰ ਨਹੀਂ ਕੀਤੀ ਹੈਗੀ ਸੀ ਮੂੰਹ ਤੇ ਸਾਡੇ ਨਾਲ ਸਲਾਹਾਂ ਕਰਦੀ ਹੁੰਦੀ ਸੀ ਮਾਸੀ ਜੀ ਆਪਾਂ ਐ ਕਰਾਂਗੇ ਐ ਕਰਾਂਗੇ ਜੇ ਸਾਨੂੰ ਸਿਮੂ ਕਿਤੇ ਤੂੰ ਸੁਣ ਰਹੀ ਹੈ ਤਾਂ ਪਲੀਜ਼ ਸਾਨੂੰ ਕਾਲ ਕਰਕੇ ਦੱਸ ਸਾਡੇ ਮੁੰਡੇ ਦਾ ਬਲਤੀ ਕੀ ਹੋਈ ਆ ਹਾਂ ਸਿਮੂ ਮੈਂ ਕਹਿ ਰਹੀ ਆ ਵੀ ਤੂੰ ਮਤਲਬ ਕਿ ਉਹ ਆਪਣੇ ਗੁਰਦੁਆਰੇ ਦੇ ਸਰਟੀਫਿਕੇਟ ਨੂੰ ਵੀ ਲੀਗਲ ਨਹੀਂ ਮੰਨ ਰਹੀ ਕਹਿੰਦੀ ਇਹ ਕਿਹੜਾ ਲੀਗਲ ਸਾਦੀ ਹੈ ਵਿਆਹ ਹੋਇਆ ਸਾਡਾ ਤੂੰ ਗੁਰੂ ਮਹਾਰਾਜ ਦੇ ਮੂਰੇ ਲਾਮਾ ਲੇਤੀਆਂ ਨੂੰ ਵੀ ਠੁਠਾ ਮੰਨ ਰਹੀ ਆ ਤੂੰ ਆਪਣੀ ਐਸ਼ ਕਰ ਰਹੀ ਆ ਸੋਨਾ ਖਾਨੀਆਂ ਪੀਨੀਆਂ ਫ੍ਰੀਜ ਰਹਿ ਰਹੀ ਆ ਉਹਨਾਂ ਦੇ ਘਰ हां सिम्मू मैं त तिनू ए पूछ रही हां बेटा ਵੀ ਸਾਡੇ ਪਿਆਰ ਦੇ ਵਿੱਚ ਕੀ ਕਮੀ ਰਹੀਗੀ ਤੂੰ ਸਾਡੇ ਨਾਲ ਐਡਾ ਵੱਡਾ ਧੋਖਾ ਕਿਉਂ ਕਰ ਗਈ ਤੂੰ ਤਾਂ ਮੈਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਈ ਸੀਗੀ ਵੀ ਮੈਂ ਮੰਮੀ ਤੁਹਾਡੀ ਤੀ ਬਣ ਕੇ ਰਹੂੰਗੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ ਵੀ ਇਹ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ ਸਾਡਾ ਘਰਬਾਰ ਸਾਡੀ ਜ਼ਮੀਨ ਜਾਇਜ਼ਾ ਤੱਕ ਵਿਕਿਆ ਗਈ ਤੂੰ ਇੰਨਾ ਪੈਸਾ ਤੇਰੇ ਤੇ ਲਾ ਕੇ ਸੀ ਤੈਨੂੰ ਤੋਰਿਆ ਤਾਂ ਸਾਡੀ ਕਦਰ ਨਹੀਂ ਕੀਤੀ ਹੈਗੀ ਸੀ ਮੂੰ ਮੈਂ ਤਾਂ ਮਾਰ ਮਾਰ ਕੇ ਤੈਨੂੰ ਇਹ ਦਿੰਦੇ ਵੀ ਮੇਰੇ ਪਿਆਰ ਚ ਕੀ ਕਮੀ ਰਹੀਗੀ ਸੀ ਵੇੜਾਤ ਵੱਡੀ ਬੇਵਫਾਈ ਕਰ ਗਈ ਤੂੰ ਤਾਂ ਸਾਨੂੰ ਵੱਡੇ ਵੱਡੇ ਸੁਪਨੇ ਦਿਖਾਉਂਦੀ ਹੁੰਦੀ ਸੀ ਵੀ ਮੈਂ ਮੰਮੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ ਤੇ ਹੁਣ ਤੂੰ ਸਾਡੇ ਨੰਬਰੀ ਬਲੌਕ ਚ ਪਾ ਗਈ ਸਾਡੇ ਪਿਆਰ ਚ ਕੀ ਕਮੀ ਰਹੀ ਤੀ ਅਸੀਂ ਤੈਨੂੰ ਇਹੀ ਪੁੱਛ ਰਹੇ ਸੀ ਮੂੰ ਤੂੰ ਸਾਨੂੰ ਦੱਸ ਮੈਂ ਤੈਨੂੰ ਸਾਨੂੰ ਸੁਣ ਰਹੀ ਆ ਸਿਮੂ ਕਿਤੇ ਵੀ ਤਾਂ ਸਾਡੀ ਗੱਲ ਦਾ ਜਵਾਬ ਦੇ ਅਸੀਂ ਤੇਰੇ ਤੋਂ ਕਿੱਤੀ ਕਮੀ ਛੱਡਦੀ ਸੀ ਅਸੀਂ ਹਰ ਇੱਕ ਸ਼ੌਂਕ ਪੂਰਾ ਕੀਤਾ ਤੇਰਾ ਹਰ ਇੱਕ ਸ਼ੌਂਕ ਕਿੱਥੇ ਕਮੀ ਆ ਪੁੱਤ ਸਾਨੂੰ ਦੱਸ ਤੂੰ ਅੱਜ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾ ਰਹੀ ਹੈਂ ਵੀ ਨਸ਼ੇ ਕਰਦਾ ਨਹੀਂ ਕਰ ਰਿਹਾ ਸਾਡਾ ਮੁੰਡਾ ਨਸ਼ੇ ਠੀਕ ਹੈ ਸਾਡੇ ਕੋਲ ਇੱਕ ਪ੍ਰੂਫ ਦਿਓ ਸਾਨੂੰ ਵੀ ਸਾਡਾ ਮੁੰਡਾ ਨਸ਼ੇ ਕਰਦਾ ਸਾਨੂੰ ਤਾਂ ਕਹਿੰਦੀ ਹੁੰਦੀ ਸੀ ਮਾਸੀ ਜੀ ਮੈਨੂੰ ਲੈ ਜਾਓ ਗੱਡੀ ਤੇ ਤੁਹਾਡੀ ਕਾਲੇ ਸੀਸੇ ਵਾਲੀ ਆ ਮੈਨੂੰ ਲੈ ਜਾਓ ਮੈਨੂੰ ਜਿਹੇ ਪਰ ਵਾਲੇ ਬਣਾ ਜੀ ਨਹੀਂ ਲੱਗਦਾ ਹੁਣ ਤੇਰਾ ਕਿਵੇਂ ਜੀ ਲੱਗ ਰਿਹਾ ਸਾਡੇ ਬਿਨਾ ਹੁਣ ਤੇਰਾ ਜੀ ਕਿਵੇਂ ਲੱਗਦਾ ਸਾਨੂੰ ਇਹ ਤਾਂ ਦੱਸ ਦੇ ਤੂੰ ਸਾਡੇ ਨਾਲ ਸਲਾਹਾਂ ਕਰਦੀ ਹੁੰਦੀ ਸੀ ਮਾਸੀ ਜੀ ਆਪਾਂ ਐ ਕਰਾਂਗੇ ਐ ਕਰਾਂਗੇ ਹੁਣ ਸਾਡੇ ਤੋਂ ਇੱਕ ਵੀ ਸਾਰ ਨਹੀਂ ਲੈ ਰਹੀ ਨਾ ਸਾਨੂੰ ਫੋਨ ਕਰ ਰਹੀ ਆ ਬਲੌਕ ਕਰ ਗਈ ਜੇ ਸਾਨੂੰ ਸਿਮੂ ਕਿਤੇ ਤੂੰ ਸੁਣ ਰਹੀ ਆ ਤਾਂ ਪਲੀਜ਼ ਸਾਨੂੰ ਕਾਲ ਕਰਕੇ ਦੱਸ ਸਾਡੇ ਮੁੰਡੇ ਤੇ ਗਲਤੀ ਕੀ ਹੋਈ ਆ ਸਾਡਾ ਅਸੀਂ ਮੈਨੂੰ ਅੱਜ ਵੀ ਉਹ ਬਣਾਉਣ ਨੂੰ ਤ ਅਸੀਂ ਅੱਜ ਵੀ ਤੈਨੂੰ ਅਸੀਂ ਆਪਣੇ ਨੂੰ ਸਮਝਦੇ ਆਂ ਸਾਡਾ ਅੱਜ ਵੀ ਮੰਨ ਨਹੀਂ ਕਹਿੰਦਾ ਅਸੀਂ ਤੈਨੂੰ ਗਲਤ ਕਹੀਏ ਅੱਜ ਵੀ ਕੁਝ ਨਹੀਂ ਬੋਲਦੇ ਅਸੀਂ ਤੇਰੇ ਬਾਰੇ ਹਾਂ ਅਸੀਂ ਮੂੰਹ ਮੈਂ ਕਹਿ ਰਹੀ ਆਂ ਵੀ ਤੂੰ ਮਤਲਬ ਕਿ ਆਪਣੇ ਗੁਰਦੁਆਰੇ ਦੇ ਸਰਟੀਫਿਕੇਟ ਨੂੰ ਵੀ ਲੀਗਲ ਨਹੀਂ ਮੰਨ ਰਹੀ ਕਹਿੰਦੀ ਇਹ ਕਿਹੜਾ ਲੀਗਲ ਸਾਦੀ ਹੈ ਵਿਆਹ ਹੋਇਆ ਸਾਡਾ ਤੂੰ ਗੁਰੂ ਮਹਾਰਾਜ ਦੇ ਮੂਰੇ ਲਾਮਾ ਲੇਤੀਆਂ ਨੂੰ ਵੀ ਠੁੱਠਾ ਮੰਨ ਰਹੀ ਆਂ ਜੇ ਤੂੰ ਗੋਰਿਆਂ ਵਾਲੇ ਹਿਸਾਬ ਦੇ ਕੋਟ ਮੈਰਿਜ ਕਰਾਉਣੀ ਸੀ ਫਿਰ ਤੂੰ ਇੰਡੀਆ ਆਈ ਕਾ ਤੂੰ ਨਹੀਂ ਮੈਰਿਜ ਕਰਵਾਉਣਾ ਇਸੇ ਗੱਲ ਦਾ ਤਾਂ ਰੌਲਾ ਤੇ ਵੀ ਤੂੰ ਇੰਡੀਆ ਮੈਰਿਜ ਕਰਵਾਉਣ ਨਹੀਂ ਆ ਰਹੀ ਹੈਗੀ ਸੱਚ ਦੱਸ ਜੇ ਦੱਸਦੀਆਂ ਕਿਸੇ ਨੂੰ ਨਾ ਤਾਂ ਪੂਰਾ ਸੱਚ ਦੱਸ ਵੀ ਮੈਂ ਮੁੱਕ ਰਹੀਆਂ ਵੀ ਮੈਂ ਕੋਟ ਮੈਰਿਜ ਕਰਾਉਣ ਨਹੀਂ ਜਾਣਾ ਇੰਡੀਆ ਕਿਉਂ ਤੇਰਾ ਬਈ ਉੱਥੇ ਆਪਦਾ ਸਹੀ ਆ ਰਿਹਾਗਾ ਤੂੰ ਵਧੀਆ ਕੰਮ ਕਰ ਰਹੀਆਂ ਆਪਦਾ ਵਧੀਆ ਗੱਡੀਆਂ 'ਚ ਘੁੰਮ ਰਹੀਆਂ ਤੈਂ ਮੇਰੇ ਮੁੰਡੇ ਤੋਂ ਲੈਣਾ ਕੀ ਆ ਹੁਣ ਤੂੰ ਆਪਦੀ ਐਸ਼ ਕਰ ਰਹੀਆਂ ਸੋਹਣਾ ਖਾਨੀਆਂ ਪੀਨੀਆਂ ਫਰੀਜ 'ਚ ਰਹਿ ਰਹੀਆਂ ਉਹਨਾਂ ਦੇ ਘਰ ਜਿੱਥੇ ਰਹਿ ਰਹੀਆਂ ਗਈ ਤੇਰਾ ਆਪਦਾ ਢਾਂਚਾ ਸੈੱਟ ਆ ਗਿਆ ਤਾਂ ਮੇਰੇ ਮੁੰਡੇ ਤੋਂ ਹੁਣ ਕੀ ਲੈਣਾ ਤੂੰ ਤਾਂ ਗੁਰੂ ਮਹਾਰਾਜ ਦੀ ਲਾਮਾ ਨੂੰ ਵੀ ਝੂਠਾ ਬਣਾਈ ਜੰਨੀ ਆ ਵੀ ਇਹ ਵੀ ਝੂਠ ਨਹੀਂ ਗਈਆਂ ਹਾਂ ਬੱਸ ਕਹਿ ਕੇ ਮੋੜ ਨਾ ਬੈਠੇ ਤੂੰ ਤਾਂ ਆਮਣਾ ਸਾਡਾ ਘਰ ਲਵਾ ਕੇ ਸਾਡੀ ਜ਼ਮੀਨ ਵਕਾ ਕੇ ਜਾ ਕੇ ਉੱਥੇ ਬਹਿ ਗਈ ਤੈਨੂੰ ਹੁਣ ਕੀ ਲੈਣਾ ਤੂੰ ਹੁਣ ਮੇਰੇ ਮੁੰਡੇ ਚ ਕਮੀਆਂ ਲੱਭਦੀਆਂ ਹੁਣ ਤੇਰੇ ਚ ਕੀ ਕਮੀਆਂ ਨੇ ਤੂੰ ਆਪਦਾ ਵੀ ਤਾਂ ਦੇ ਦੇਣਾ ਕੋਈ ਇੰਟਰਵਿਊ ਕਿਸੇ ਨੂੰ ਹਾਂ ਮੈਂ ਤਾਂ ਇਹ ਕਹਿ ਰਹੀ ਸੀ ਮੈਂ ਸਿਮੂ ਤੈਨੂੰ ਵੀ ਤੈਨੂੰ 35 35000 ਦੀਆਂ ਮੈਂ ਸ਼ਾਪਿੰਗਾਂ ਕਰਾਈਆਂ ਤੈਨੂੰ ਇੰਨੇ ਮਹਿੰਗੇ ਮਹਿੰਗੇ ਕੱਪੜੇ ਦਵਾਏ ਮੈਂ ਤਾਂ ਕਦੇ 500 ਤੋਂ ਵੱਧ ਸੂਟ ਨਹੀਂ ਖਰੀਦਿਆ ਤੂੰ ਬ੍ਰਾਂਡ ਦੇ ਕੱਪੜੇ ਖਰੀਦ ਕੇ ਲੈ ਕੇ ਗਈ ਇਹ ਤਾਂ ਤੂੰ ਸਾਡੇ ਘਰ ਆਈ ਸੀ ਤੇਰੇ ਲਈ ਕਿਹੜੇ ਕੱਪੜੇ ਸੀ ਪਾਉਣ ਨੂੰ ਤੈਨੂੰ ਮਹਿੰਗੇ ਮਹਿੰਗੇ ਮੇਰਾ ਪੁੱਤ ਕੱਪੜੇ ਦਿਵਾ ਕੇ ਲੈ ਆਇਆ ਤੈਨੂੰ ਗੱਡੀ ਦੇ ਵਿੱਚ ਲੈ ਕੇ ਫਿਰਿਆ 30-35 ਹਜ਼ਾਰ ਦਾ ਤਾਂ ਅਸੀਂ ਤੇਲ ਫੂਕਤਾ ਸੀ ਤੇਰੇ ਦੇ ਤੈਨੂੰ ਲੈ ਕੇ ਫਿਰਦੇ ਤੇਰੇ ਗੈਪ ਕਢਾਉਂਦੇ ਫਿਰਦੇ ਸੀ ਆਹ 10000 ਦਾ ਸਮਾਨ ਆਹ ਕਰੋਕਰੀ ਦਾ ਸਮਾਨ ਕਿੰਨੇ ਕਿੰਨੇ ਬਿੱਲ ਪਏ ਨੇ ਸਾਰੇ ਸਾਡੇ ਕੋਲ ਤੂੰ ਇਹ ਸੱਚ ਦੱਸ ਤੂੰ ਇਸ ਗੱਲ ਨੂੰ ਝੂਠ ਮੰਨਦੀ ਆਂ ਮਿਤੂ ਨਾਲ ਲੈ ਕੇ ਲੈ ਕੇ ਆਈ ਸੀ ਜਾ ਕੇ ਬੱਸ ਬੇਟੇ ਬਾਹਰ ਜਾ ਕੇ ਮਤਲਬ ਕਿ ਵੀ ਮੁਕਰ ਗਈ ਸਾਨੂੰ ਸੁਪਨੇ ਦਿਖਾ ਕੇ ਮੁਕਰ ਗਈ ਵੀ ਮੈਂ ਕੁਲਵਿੰਦਰ ਨੂੰ ਬਾਹਰ ਲੈ ਕੇ ਜਾਉਂਗੀ ਕੁਲਵਿੰਦਰ ਕੌਣ ਤੁਹਾਡਾ ਬੇਟਾ ਹਾਂ ਮੇਰਾ ਬੇਟਾ ਜੀ ਕੁਲਵਿੰਦਰ ਹਾਂ ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਗੀ ਵੀ ਤੁਸੀਂ ਮੇਰੇ ਟੀ ਕੰਟਰੀ ਬ੍ਰਿੰਟਨ ਚ ਜੀ ਹਾਂ ਕੈਨੇਡਾ ਬ੍ਰਿੰਟਨ ਚ ਰਹਿ ਰਹੀ ਹੈ ਜੀ ਹੁਣ ਹਾਂ ਤੇ ਵਧੀਆ ਬਸ ਆਪ ਦਾ ਉਹਨੇ ਆਪ ਦਾ ਲੋਟ ਦੇਖ ਲਈ ਆਪ ਦਾ ਵਧੀਆ ਕੰਮ ਤੇ ਲੱਗੀ ਆ ਗੱਡੀਆਂ ਚ ਜਾਂਦੀ ਆਉਂਦੀ ਆ ਜਿੰਨਾਂ ਦੇ ਘਰ ਰਹਿ ਰਹੀ ਆ ਵਧੀਆ ਐਸ ਕਰ ਰਹੀ ਆ ਸਾਨੂੰ ਵਿਵਤਾ ਦੇ ਵਿੱਚ ਪਾ ਕੇ ਬਾਗੀ ਜੀ हां ਸਾਡੀ ਜ਼ਮੀਨ ਜਾਇਦਾਦ ਵਕਿਆ ਕੇ ਵਾਗੀ ਹੁਣ ਉਹਨੇ ਸਾਤੋਂ ਕੀ ਲੈਣਾ ਗਾ ਜੀ ਹਾਂ ਕਦੋਂ ਕਦੋਂ ਮੈਰਿਜ ਕਦੋਂ ਹੋਈ ਸੀ ਅੰਟੀ ਮੈਰਿਜ ਜੀ ਉਹਦੀ 17 ਜੂਨ ਜੀ 2023 ਠੀਕ ਹੈ ਹਾਂ ਜੀ ਬਸ ਉਸ ਤੋਂ ਬਾਅਦ ਮਤਲਬ ਕਿ 31 ਅਗਸਤ ਨੂੰ ਉਹ ਚਲੀ ਗਈ ਸੀ ਹਾਂ ਤੇ ਅੰਟੀ ਜਦੋਂ ਮੈਰਿਜ ਹੋਈ ਹੈ ਨਾ 1 ਸਾਲ ਹੋ ਗਿਆ ਕੈਨੇਡਾ ਵੀ ਉਹਨੇ ਪੈਸੇ ਨਹੀਂ ਭੇਜੇ ਉਹਨੇ ਨਾ ਨਾ राजे ਕੋਈ ਪੈਸੇ ਨਹੀਂ ਭੇਜੇ ਹੈਗੇ ਉਹਨੇ ਉਹਨਾਂ ਦਾ ਕੋਈ ਸੁੱਖ ਸੀਰ ਨਹੀਂ ਬਾਦੇ ਕਰਕੇ ਜਿਵੇਂ ਵੀ ਹੁਣ ਉਹ ਇੱਥੇ ਵੀ ਮੇਰੀ ਬਾਤ ਸੁਣਦੀ ਆ ਤਾਂ ਉਹ ਕਹਿੰਦੀ ਹੁੰਦੀ ਸੀ ਮੰਮੀ ਮੈਂ ਆਪਦੀ ਪਹਿਲੀ ਪੇ ਪਾਉਂਗੀ ਬਾਬੇ ਨਕੂਦਰ ਪਾਉਂਗੀ ਕੋਟੜ ਵਾਲੇ ਬਾਬੇ ਨੂੰ ਪਾਉਂਗੀ ਸੀ ਇਦਾਂ ਦੇ ਪਾਉਂਗੀ ਕਿਸੇ ਸਾਰੀਆਂ ਗੱਲਾਂ ਤੇ ਪਾਣੀ ਫੇਰ ਗਈ ਜੀ ਸਾਡੇ ਹਾਂ ਹੁਣ ਆਂਟੀ ਉਸ ਲੜਕੀ ਦੇ ਪਰਿਵਾਰ ਖਿਲਾਫ ਤੁਸੀਂ ਕੀ ਕਾਰਵਾਈ ਕਰਵਾਈ ਹੈ ਲੜਕੀ ਸਮੇਤ ਹਾਂ ਮਤਲਬ ਕਿ ਅਸੀ ਨੇ ਜੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਜੀ ਹੋ ਗਿਆ ਜੀ ਪਰਚਾ ਉਹਨਾਂ ਤੇ 420 ਦਾ ਤੇ 120 ਦਾ ਹੀ ਆ ਉਹਨਾਂ ਦੇ ਪਰਿਵਾਰ ਦੇ ਮਤਲਬ ਕਿ ਉਹਦੇ ਮੰਮੀ ਡੈਡੀ ਤੇ ਤੇ ਉਹਦੇ ਭਰਾ ਤੇ ਤੇ ਸਿਮਰਨਜੀਤ ਕੌਰ ਤੇ ਹੀ ਠੀਕ ਹੈ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੋਈ ਸਮਝੋਤੇ ਦਾ ਨਿਯੋਤਾ ਦਿੱਤਾ ਤੁਹਾਨੂੰ ਨਹੀਂ ਜੀ ਨਹੀਂ ਸਾਨੂੰ ਕੋਈ ਸਮਝੋਤੇ ਦਾ ਨਿਯੋਤਾ ਨਹੀਂ ਦਿੱਤਾ ਉਹਨਾਂ ਨੇ ਉਲਟਾ ਉਹ ਆਪਦੀਆਂ ਜ਼ਮਾਨਤ ਲਵਾਉਂਦੇ ਫਿਰਦੇ ਨੇ ਜੀ ਉਹ ਕਹਿੰਦੇ ਨੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ ਤੇ ਤਾਂ ਪਹਿਲਾਂ ਵੀ ਤਿੰਨ ਪਰਚੇ ਨੇ ਪੈਸਾ ਦੇ ਕੇ ਅਸੀਂ ਬਹੁਤ ਕੁਝ ਕਰ ਸਕਦੇ ਅਸੀਂ ਪੈਸੇ ਨਾਲ ਆਪਦਾ ਨਾਂ ਕਢਵਾ ਲਾਂਗੇ ਇਹ ਕਹਿੰਦੇ ਨੇ ਜੀ ਹਾਂਜੀ ਇਹ ਗੱਲਾਂ ਜੀ ਜਦੋਂ ਅਸੀਂ ਉਹਨਾਂ ਦੇ ਘਰ ਗਏ ਸੀ ਤੇ ਉਦੋਂ ਕਹੀਆਂ ᱛੀਆਂ ਵੀ ਸਾਨੂੰ ਪਰਚੇ ਨਾਲ ਕੋਈ ਫਰਕ ਨਹੀਂ ਪੈਂਦਾ अच्छा हां जी ਕਹਿੰਦੇ ਅਸੀਂ ਤਾਂ ਵੀ ਖਾਤੇ ਸਾਂਝੇ ਦਾ ਕਰੋੜ ਰੁਪਈਆ ਮੁਕਰੇ ਹੋਇਆ ਥੋੜੇ ਪੈਸੇ ਸਾਡੇ ਲਈ 22-23 ਲੱਖ ਰੁਪਈਆ ਕਿੱਡੀ ਗੱਲ ਆ ਅਸੀਂ ਤਾਂ ਕਰੋੜ ਰੁਪਈਆ ਹਾਜਮ ਕਰ ਗਏ ਹੁਣ ਮੁੰਡੇ ਮੁੰਡੇ ਦੀ ਹਾਲਤ ਕਿਵੇਂ ਆ ਹੁਣ ਉਹ ਲੜਕਾ ਮੁੰਡਾ ਹੀ ਟੈਨਸ਼ਨ ਦੇ ਵਿੱਚ ਆ ਜੀ ਹਾਂ ਟੈਨਸ਼ਨ ਦੇ ਵਿੱਚ ਰਹਿੰਦਾਗਾ ਮਮੀ ਵੀ ਆਪਣੇ ਘਰ ਨਾਲ ਕੀ ਬਣ ਗਿਆ ਵੀ ਸਿਮੂ ਨੂੰ ਮੈਂ ਇੰਨੇ ਵਧੀਆ ਤੋਂ ਵਧੀਆ ਮਹਿੰਗੇ ਤੋਂ ਮਹਿੰਗੇ ਕੱਪੜੇ ਦਵਾਏ ਸ਼ਾਪਿੰਗਾਂ ਕਰਵਾਈਆਂ ਉਹਦੇ ਗੈਪ ਕੜਵਾਏ ਵੀ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਫਿਰਿਆ ਇੰਨੇ ਸਾਰੇ ਉਹਦੇ ਕੰਮ ਕਰਵਾਏ ਵੀ ਉਹ ਮੈਨੂੰ ਐਡਾ ਵੱਡਾ ਧੋਖਾ ਦੇ ਗਈ ਵੀ ਮੰਮੀ ਮੇਰਾ ਕਿਤੇ ਜੀ ਨਹੀਂ ਲੱਗਦਾ ਜੀ ਘਰੋਂ ਬਾਹਰ ਰਹਿੰਦਾਗਾ ਜੇ ਆਉਂਦਾ ਤਾਂ ਰਾਤ ਨੂੰ ਘਰੇ ਆਉਂਦਾ ਜੀ ਐਡਾ ਵੱਡਾ ਦੇ ਦਿੱਤਾ ਆਡਾ ਉਹਨੂੰ ਜੀ ਮੋਬਾਈਲ ਲੈ ਕੇ ਦਿੱਤਾ ਮੋਬਾਈਲ ਦਾ ਵੀ ਮੋਬਾਈਲ ਦੀ ਗੱਲ ਜੀ ਅਸੀਂ ਕਹਿਣਾ ਭੁੱਲ ਗਏ ਮੋਬਾਈਲ ਲੈ ਕੇ ਦਿੱਤਾ ਜੀ ਮੋਬਾਈਲ ਕਹਿੰਦੀ ਵੀ ਤੁਸੀਂ ਮੈਨੂੰ ਮੋਬਾਈਲ ਦਿੱਤੇ ਤੁਸੀਂ ਨੇ ਨਹੀਂ ਲੈ ਕੇ ਦਿੱਤਾ ਕਹਿੰਦੀ ਮੋਬਾਈਲ ਮੈਨੂੰ ਹਾਂ 65 70000 ਦਾ ਜੀ ਮੇਰੇ ਬੇਟੇ ਨੇ ਮੋਬਾਈਲ ਲੈ ਕੇ ਦਿੱਤਾ ਉਹਨੂੰ ਜੀ ਠੀਕ ਹੈ ਹਾਂਜੀ ਤਾਂ ਕੋਈ ਪ੍ਰੈਸ਼ਰ ਸੀ ਉਸ ਦੇ ਜਿਹੜਾ ਬਲੌਗ ਕਰ ਗਈ ਤੁਹਾਨੂੰ ਤੁਹਾਡੇ ਸਾਲ ਨਹੀਂ ਨਹੀਂ ਜੀ ਪ੍ਰੈਸ਼ਰ ਕੋਈ ਨਹੀਂ ਸੀਗਾ ਜੀ ਜੇ ਮਤਲਬ ਕਿ ਆਪਾਂ ਉਹਨੂੰ ਹੀ ਕਹਿੰਦੇ ਦੀ ਬੇਟਾ ਇੱਥੇ ਤੇਰੇ ਖਰਚੇ ਤੈਨੂੰ ਇੱਥੋਂ ਅਸੀਂ ਕਿਵੇਂ ਪਾਵਾਂਗੇ ਜੀ ਅਸੀਂ ਐਡੇ ਕੋਈ ਅਮੀਰ ਨਹੀਂ ਹੈਗੇ ਜੀ ਅਸੀਂ ਛੋਟੇ ਮੋਟੇ ਕਿਸਾਨ ਆ ਜੀ ਠੀਕ ਹੈ ਜਿਹੜੀ ਜਿਹੜੀ ਮੈਰਿਜ ਹੋਈ ਸੀ ਉਹ ਪੂਰੀ ਕਾਨੂੰਨੀ ਕਾਰਵਾਈ ਤਹਿਤ ਉਸੇ ਰੂਟੀਜੇ ਵਿੱਚ ਆਪਾਂ ਕਹਿੰਦੇ ਹਾਈ ਕੋਰਟ ਮੈਰਿਜ ਹੋਈ ਸੀ ਜਾਂ ਕਿਵੇਂ ਨਹੀਂ ਜੀ ਨਾ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਅਨੰਦ ਕਾਰਜ ਹੋਏ ਸੀਗੇ ਜੀ ਉਹਦੇ ਮਤਲਬ ਕਿ ਕੋਰਟ ਮੈਰਿਜ ਜੀ ਉਹਨੇ ਕਰਾਉਣਾ ਆਉਣਾ ਸੀਗਾ ਹਾਂ ਕੋਟ ਮੈਰਿਜ ਕਰਾਉਣਾ ਹੁਣਾਂ ਦੀ ਕਹਿੰਦੀ ਮੰਮੀ ਜਦੋਂ ਮੇਰੀ ਸਾਲ ਦੀ ਸਟੱਡੀ ਪੂਰੀ ਹੋ ਗਈ ਵੀ ਉਦੋਂ ਮੈਂ ਮੈਰਿਜ ਕਰਾਉਣ ਆਉਂਗੀ ਕੋਟ ਮੈਰਿਜ ਵੀ ਫੇਰ ਆਪਾਂ ਕੁਲਵਿੰਦਰ ਨੂੰ ਬੁਲਾਵਾਂਗੇ ਪਰ ਬਲਾ ਹੁਣ ਇਸ ਤਰੀਕੇ ਨਾਲ ਨਹੀਂ ਸੀ ਤੀ ਵੀ ਕਹਿੰਦੀ ਵੀ ਤੁਹਾਡਾ ਮੁੰਡਾ ਉਰੇ ਲਿਆ ਕੇ ਛੱਡਣਾ ਇੱਕ ਵਾਰੀ ਮਿਸਟਰ ਵੀਜੇ ਤੇ ਲਿਆ ਕੇ ਛੱਡ ਦੂੰਗੀ ਕਿਸ ਤਰ੍ਹਾਂ ਦੀ ਗੱਲ ਟੀ ਦਿਨੋਂ ਦਿਨ ਜਿਹੜੀ ਵਾਰਦਾਤਾਂ ਨੇ ਵਧਦੀਆਂ ਜਾ ਰਹੀਆਂ ਨੇ ਜਿਵੇਂ ਨੂਰਾਂੀਆਂ ਵਿਦੇਸ਼ ਚਾ ਕੇ ਮੁੱਕਰ ਜਾਂਦੀਆਂ ਨੇ ਕੀ ਤੁਸੀਂ ਉਹਨਾਂ ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦੇ ਹੋ ਕਿਉਂਕਿ ਤੁਹਾਡਾ ਲੜਕਾ ਵੀ ਇਸ ਠੱਗੀ ਦਾ ਸ਼ਿਕਾਰ ਹਾਂਜੀ ਹਾਂਜੀ ਹਾਂ ਜੀ ਇਹੀ ਸੁਨੇਹਾ ਦੇਣਾ ਚਾਹੁੰਦੀ ਆ ਵੀ ਭਾਈ ਬਹੁਤ ਸਮਝ ਸੋਚ ਕੇ ਜੇ ਕਿਸੇ ਤੇ ਆਪਾਂ ਪੈਸਾ ਲਾਉਨੇ ਆ ਆ ਸਾਡੀ ਕਿ ਹਾਲਤ ਕਣੀ ਦੇਖ ਕੇ ਬਹੁਤ ਸੋਚ ਸਮਝ ਕੇ ਪੈਸਾ ਲਾਓ ਅਗਲੇ ਤੋਂ ਦਸੱਲੀ ਪੂਰੀ ਲਓ ਅਗਲੇ ਦੇ ਕੋਈ ਜ਼ਮੀਨ ਦੇ ਕਾਗਜ਼ ਲਓ ਨਾ ਕਰਵਾਓ ਪਹਿਲੀ ਗੱਲ ਤਾਂ ਆਪਦੇ ਬੱਚੇ ਨੂੰ ਆਪ ਤੋਰੋ ਜੀ ਮੈਂ ਤਾਂ ਇਹੀ ਹੱਥ ਬੰਨ ਕੇ ਸਭ ਨੂੰ ਬੇਨਤੀ ਕਰ ਰਹੀ ਆ ਵੀ ਕੋਈ ਵੀ ਸਾਡੇ ਵਾਲੀ ਠੱਗੀ ਵਿੱਚ ਨਾ ਆਵੋ ਜਿਵੇਂ ਸਾਡੇ ਨਾਲ ਬਣੀ ਹੈ ਜੀ ਹੁਣ ਤੁਸੀਂ ਕੀ ਕੀ ਗੁਹਾਰ ਲਗਾਉਣਾ ਚਾਹੁੰਦੇ ਹੋ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ ਕੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਦੇ ਖਿਲਾਫ ਹਾਂਜੀ ਅਸੀਂ ਤੇ ਇਹੀ ਕਹਿੰਦੇ ਆ ਵੀ ਜੀ ਉਹ ਬੰਦੇ ਫੜੇ ਜਾਣ ਜੀ ਉਹ ਕੁੜੀ ਰਿਪੋਰਟ ਕੀਤੀ ਜਾਵੇ ਕੈਨੇਡਾ ਤੋਂ ਜਿਵੇਂ ਅਸੀਂ ਫਿਰਦੇ ਹਾਂ ਜੀ ਮਤਲਬ ਕਿ ਮੇਰਾ ਬੇਟਾ ਉਰੇ ਫਿਰਦਾ ਉਹ ਵੀ ਉਰੇ ਇਸ ਤਰ੍ਹਾਂ ਹੀ ਫਿਰੇ ਜੇ ਜੀ ਉਹਨਾਂ ਚ ਐਡਾ ਵੱਡਾ ਦਮ ਸੀਗਾ ਤਾਂ ਆਪਦੀ ਕੁੜੀ ਨੂੰ ਉਹ ਆਪ ਤੋਰ ਦੇ ਜੀ ਸਾਡੀ ਜ਼ਮੀਨ ਕਿਉਂ ਵਕਾਈ ਜੀ ਉਹਨਾਂ ਨੇ ਸਾਡੀ ਜ਼ਮੀਨ ਜਾਇਦਾਦ ਕਿਉਂ ਵਕਾਈ ਜੀ ਉਹਨਾਂ ਨੇ ਆਪਦੀ ਧੀ ਨੂੰ ਆਪ ਤੋਰ ਦੇ ਜੀ ਜੇ ਉਹਨਾਂ ਦਾ ਪੈਸਾ ਹੈਗਾ ਇਹ ਜੀ ਵੀ ਮਤਲਬ ਕਿ ਸਾਡੀ ਜ਼ਮੀਨ ਜਾਇਦਾਦ ਵਕਾ ਕੇ ਹੁਣ ਜੇ ਮੁਕਰ ਗਏ ਉਹ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ ਜੀ ਨੈਤ ਸਿੰਘ ਜੀ ਕੀ ਨਾਮ ਲੱਗਿਆ ਜੀ ਕੁਲਵਿੰਦਰ ਸਿੰਘ ਜੀ ਮੇਰਾ ਬੇਟਾ ਧੀ ਉਪਲਿ ਸੰਗੂਰ ਲਵੇ ਬਿਆਹ ਤੀ ਜੀ ਕੁੜੀ ਬਾਰੇ ਤੋਰੀ ਤੀ ਕੀ ਨਾਮ ਲੜਕੀ ਸਿਮਰਨਜੀਤ ਜੀ ਤੇ ਬਾਰੇ ਜਾ ਕੇ ਮੁਕਰ ਗਈ ਨੰਬਰ ਬਲੌਕ ਚ ਪਤਾ ਉਹਨੇ ਤੇ ਮੈਂ ਤਾਂ ਬਾਹਣ ਵੇਚ ਕੇ ਤੋਰੀ ਤੀ ਜੀ ਵੀ ਬੇਟੇ ਨੂੰ ਲੈ ਜੂਗੀ ਨਾ ਬੇਟੇ ਨੂੰ ਲੈ ਕੇ ਗਈ ਜ ਨੇ ਮਲਾਕ ਚ ਨੰਬਰ ਪਤਾ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੇਰਾ ਕੋਈ ਕੁਝ ਨਹੀਂ ਕਰ ਸਕਦਾ ਵੀ ਇਹੀ ਜੀ ਨੂੰ ਬਾਹਰੋਂ ਭੇਜਿਆ ਜਾਵੇ ਰੋਬੋਟ ਕਰਕੇ ਉਹਨੂੰ ਜੀ ਅੱਛਾ ਜੀ ਹਾਂ ਠੀਕ ਹੈ ਜੀ ਸੋ ਉੱਥੇ ਜਾ ਕੇ ਕੋਈ ਪੈਸੇ ਨਹੀਂ ਭੇਜਿਆ ਨਾ ਕੋਈ ਪੈਸੇ ਨਹੀਂ ਭੇਜਿਆ ਨਹੀਂ ਕੁਛ ਨਹੀਂ ਭੇਜਿਆ ਹੈ ਜੀ ਠੀਕ ਹੈ ਹਾਂ ਉਹਦੇ ਮਾਪਿਓ ਵੀ ਨਹੀਂ ਮੰਨੇ ਉਹ ਕਹਿੰਦੇ ਨਾ ਕੋਈ ਪੈਸਾ ਦੀਏ ਚ ਕੁਛ ਨਹੀਂ ਦੇ ਸਕਦੇ ਅੱਛਾ ਇਹ ਉਹਨਾਂ ਦੇ ਕਾਨੂੰਨੀ ਕਾਰਵਾਈ ਹੋ ਜਾਈ ਜੀ ਠੀਕ ਹੈ ਹੁਣ ਤੁਸੀਂ ਕੋਈ ਪਰਚਾ ਦਰਜ ਕਰਾਇਆ ਹਾਂਜੀ ਉਹਨਾਂ ਨੇ ਪਰਚਾ ਦਰਜ ਕਰਾਇਆ ਹੋਇਆ ਜੀ ਠੀਕ ਹੈ ਸੋ ਕੋਈ ਕਿਸੇ ਸਾਥੀ ਕੋਈ ਅਰੈਸਟ ਪਈਆ ਉਹਦੇ ਹਾਂ ਅਰੈਸਟ ਪਾਉਗੀ ਜੀ ਠੀਕ ਹੈ ਹਾਂ ਜੀ ਤੇ ਜੇਲ੍ਹ ਭੇਜੇ ਜਾਣ ਜੀ ਇਹੋ ਜਿਹੇ ਬੰਦੇ ਜਿਹੜਾ ਨੇ ਕਰੇ ਕਿਸ ਤਰ੍ਹਾਂ ਦੇਖਦੇ ਤੁਸੀਂ ਆਪਣੀ ਪਹਿਲੀ ਵੇਚ ਕੇ ਨੂੰ ਆਪਣੇ ਉਰਦੇਸ਼ ਵੇਚਿਆ ਤੇ ਅੱਜ ਤੁਸੀਂ ਠੱਗੀ ਦਾ ਸ਼ਿਕਾਰ ਹੋ ਗਏ ਕੀ ਮਸੂ ਹਾਂਜੀ ਠੱਗੀ ਦਾ ਸ਼ਿਕਾਰ ਹੋ ਗਿਆ ਜੀ ਅਸੀਂ ਐਵੇਂ ਕਹਿੰਦੇ ਆ ਵੀ ਗਾਂ ਪਛਾਉ ਨੂੰ ਕਿਸੇ ਮੁੰਡੇ ਨਾਲ ਹੋਰ ਨਾਲ ਨਾ ਹੋ ਜੇ ਇਸ ਤਰ੍ਹਾਂ ਐਵੇਂ ਇਹਨੂੰ ਭਾਅ ਸੇ ਵੇਚਿਆ ਜਾਵੇ ਜਿਹੜੀਆਂ ਇਸ ਤਰ੍ਹਾਂ ਕਰਦੀਆਂ ਨੇ